ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਗੁਲਾਮੀ ਵਾਲਾ ਦੋਸਤੋ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਪੈ ਜਾਂਦੀ ਆ। ਫਿਰੋਜ਼ਪੁਰ ਤੋਂ ਦੋਸਤੋ 14-15 ਕਿਲੋਮੀਟਰ ਦੀ ਦੂਰੀ ਤੇ ਆ ਤੇ ਸਾਦਿਕ ਤੋਂ ਵੀ ਦੋਸਤੋ 14-15 ਕਿਲੋਮੀਟਰ ਦੀ ਦੂਰੀ ਤੇ ਆ। ਚਲੋ ਦੋਸਤੋ, ਵੀਡੀਓ ਕਵਰ ਕਰਨ ਲੱਗੇ ਆ ਤੇ ਵਪਾਰ ਦਾ ਕੰਮ ਆ ਦੋਸਤੋ, ਰੂਟੀਨ ਦੇ ਵਿੱਚ ਬਾਈ ਕੋਲੇ ਪਸ਼ੂ ਆਉਂਦੇ ਜਾਂਦੇ। ਅੱਜ ਦੋਸਤੋ ਦੋ ਤਾਜ਼ੀਆਂ ਸੂਈਆਂ ਮੱਝਾਂ ਵਿਕਾਊ ਆ ਦੋਸਤੋ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਭਰਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ, ਨਾਂ ਦੱਸਿਓ ਭਰਾ ਆਪਣਾ।
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ।
ਅਰਸ਼ਦੀਪ ਸਿੰਘ।
ਹਾਂਜੀ ਹਾਂਜੀ।
ਠੀਕ ਆ, ਨੰਬਰ ਵੀ ਦੱਸਿਓ ਭਰਾ।
79730 31945।
ਦੁਬਾਰੇ ਫੇਰ ਬੋਲ ਦੀਂ ਭਰਾ।
79730 31945।
ਠੀਕ ਆ, ਇੱਕ ਵਾਰੀ ਐਡਰੈਸ ਦੱਸ ਦਿਓ ਭਰਾ ਆਪਣਾ।
ਹਾਂਜੀ। ਆਪਣਾ ਪਿੰਡ ਗੁਲਾਮ ਪੱਤਰਾ ਜੀ, ਜ਼ਿਲ੍ਹਾ ਵੀ ਫਿਰੋਜ਼ਪੁਰ ਤੇ ਤਹਿਸੀਲ ਵੀ ਫਿਰੋਜ਼ਪੁਰ।
ਠੀਕ ਆ। ਠੀਕ ਆ।
ਸਾਦਿਕੋਂ ਵੀ ਆਪਾਂ ਨੂੰ 15 ਕਿਲੋਮੀਟਰ ਤੇ ਫਿਰੋਜ਼ਪੁਰ ਤੋਂ ਵੀ 15 ਕਿਲੋਮੀਟਰ।
ਠੀਕ ਆ, ਵਪਾਰ ਦਾ ਕੰਮ ਹੀ ਹੈ ਭਰਾ ਆਪਣਾ?
ਹਾਂਜੀ ਹਾਂਜੀ, ਵਪਾਰ ਦਾ ਕੰਮ ਹੈ ਜੀ।
ਰੂਟੀਨ ਚ ਪਸ਼ੂ ਆਉਂਦੇ ਆ?
ਹਾਂਜੀ, ਰੂਟੀਨ ਚ ਆਉਂਦੇ ਜੀ ਪਸ਼ੂ ਆਪਣੇ।
ਠੀਕ ਆ, ਤੇ ਬਾਈ ਅੱਜ ਕਿੰਨੇ ਨਗ ਵਿਕਾਊ ਆ?
ਹਾਂਜੀ, ਆਪਣੇ ਕੋਲ ਦੋ ਨਗ ਵਿਕਾਊ ਹੈ ਜੀ।
ਠੀਕ ਆ, ਤੇ ਕਿੰਨੇ ਕੁ ਸਮੇਂ ਤੋਂ ਬਾਈ ਵਪਾਰ ਕਰਦੇ ਆ?
ਪੁਰਾਣਾ ਵਪਾਰ ਹੈ ਜੀ ਆਪਣਾ।
ਪੁਰਾਣਾ ਹੀ ਆ ਵਪਾਰ।
ਹਾਂਜੀ ਹਾਂਜੀ।
ਠੀਕ ਆ ਬਾਈ, ਆ ਸਾਹਮਣੇ ਝੋਟੀ ਜਿਹੜੀ ਕੋਲੇ ਖੜੇ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਪਹਿਲਣ ਕੱਟੀ ਹੈ ਜੀ, ਚਾਰ ਦੰਦ ਮੂੰਹ ਆਪ।
ਮੂੰਹੋਂ ਚਾਰ ਦੰਦ ਤੇ ਪਹਿਲਣ।
ਹਾਂਜੀ, ਪਹਿਲਣ ਹੈ ਜੀ, ਅੱਜ ਪੰਜਵਾਂ ਦਿਨ ਸੂਈ ਹੈ ਜੀ।
5 ਦਿਨ ਹੋ ਗਏ ਸੂਈ ਨੂੰ।
ਹਾਂਜੀ, ਤੇ 12 ਕਿਲੋ ਦੁੱਧ ਨੈਟ ਤਿਆਰ ਹੈ, ਪਰ ਆਪਾਂ 11 ਦੱਸਾਂਗੇ ਕੰਡੇ ਵਾਲਾ ਚਵਾ ਕੇ ਜਿਹੜਾ।
ਠੀਕ ਆ, ਚਵਾ ਕੇ ਜਿਹੜਾ ਦੇਣਾ ਆਪਾਂ 11 ਕਿਲੋ ਚਵਾ ਕੇ ਦੇ ਦੇਣਾ।
ਹਾਂਜੀ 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 ਹਾਂਜੀ
ਠੀਕ ਆ, ਤੇ 5 ਦਿਨ ਹੋ ਗਏ ਸੂਈ ਨੂੰ, ਤੇ ਪੀਕ ਲੈਵਲ ਤੇ ਕਿੰਨਾ ਕੁ ਪਾ ਦੂਗੀ ਬਾਈ?
ਹਾਂਜੀ ਹਾਂਜੀ ਹਾਂਜੀ। 14 ਕਿਲੋ ਨੈਟ ਪਾ ਦੇਗੀ ਦੁੱਧ ਕੱਟੀ ਜੀ।
14 ਕਿਲੋ।
ਹਾਂਜੀ ਹਾਂਜੀ।
ਤੇ ਬੱਚਾ ਕੀ ਆ ਬਾਈ?
ਮਗਰ ਕੱਟਾ ਹੈ ਜੀ।
ਮਗਰ ਕੱਟਾ।
ਹਾਂਜੀ।
ਲਓ ਵੀ ਸੱਜਣੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ, ਚੰਗੀ ਝੋਟੀ ਹੈ ਦੋਸਤੋ, ਮੂੰਹੋਂ ਚਾਰ ਦੰਦ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਸੂਇਆ ਸਵਾਇਆ ਪਸ਼ੂ ਆ ਦੋਸਤੋ, ਤਸੱਲੀ ਤੁਸੀਂ ਕਰਨੀ ਇੱਥੇ ਆ ਕੇ। ਸੋਹਣਾ ਥਣ ਹਵਾਨਾ ਦੋਸਤੋ, ਨੇੜੇ ਹੋ ਕੇ ਤੁਹਾਨੂੰ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਸੋਹਣਾ ਥਣ ਲੱਗਿਆ ਦੋਸਤੋ ਗੈਪ ਦੇ ਉੱਤੇ। ਬਾਕੀ ਦੋਸਤੋ ਸ਼ਾਮ ਦਾ ਟਾਈਮ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਲਾ ਲਿਓ ਜੀ। ਬਾਕੀ ਦੋਸਤੋ ਸੀਲ ਠੰਡੀ ਆ, ਦੋਵੇਂ ਪਾਸਿਆਂ ਤੋਂ ਦੋਸਤੋ ਹਵਾਨੇ ਦੀ ਜੱਜਮੈਂਟ ਆ ਜਿਹੜੀ ਤੁਹਾਨੂੰ ਕਰਵਾ ਦਿੰਨੇ ਆ। ਦੇਖ ਸਕਦੇ ਆ ਸੋਹਣਾ ਥਣ ਆ ਦੋਸਤੋ ਗੈਪ ਦੇ ਉੱਤੇ। ਤੇ ਬਾਕੀ ਦੋਸਤੋ ਤੋਰ ਕੇ ਵਿਖਾ ਦਿੰਨੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ ਛੋਟਾ। ਦੇਖ ਸਕਦੇ ਆ ਦੋਸਤੋ ਹਵਾਨੇ ਦੀ ਤਿਆਰੀ। ਸ਼ਾਮ ਦੇ ਦੋਸਤੋ 4 ਵਜੇ ਆ। ਤੇ ਸਵੇਰ ਕਿੰਨੇ ਕੁ ਵਜੇ ਚੋਈਆਂ ਸੀ ਬਾਈ?
ਇਹ 6:30 7 ਵਜੇ ਆਪਾਂ ਵੀਰੇ ਮੱਝਾਂ ਚੋਣੇ ਆ ਜੀ।
6:30 7 ਵਜੇ ਦੀ ਚੋਈ ਹੋਈ ਹੈ ਦੋਸਤੋ।
ਹਾਂਜੀ, 6:30 ਦੇ ਕਰੀਬ ਮੱਝ।
ਤੇ ਸ਼ਾਮ ਨੂੰ ਕਿੰਨੇ ਵਜੇ ਚੋਣੇ ਆ ਬਾਈ?
ਸ਼ਾਮ ਨੂੰ ਵੀ ਇੰਨੇ ਵਜੇ ਜੀ, 6 ਵਜੇ ਸ਼ਾਮ ਨੂੰ ਆਪਾਂ ਚੋਲੇ ਨੇ।
ਲਓ ਵੀ ਸੱਜਣੋ, ਸੇਮ ਹੀ ਟਾਈਮ ਆ ਦੋਵੇਂ ਟਾਈਮਾਂ ਦਾ। ਤੇ ਸੋਹਣਾ ਥਣ ਹਵਾਨਾ ਦੋਸਤੋ, ਪਤਲੀ ਚਮੜੀ ਦੇ ਵਿੱਚ ਆ ਦੋਸਤੋ। ਉਮੀਦ ਆ ਵੀ ਚੰਗਾ ਦੁੱਧ ਪਿਆ ਦੂਗੀ। ਤੇ ਮੁੱਲ ਆ ਜਿਹੜਾ ਦੋਸਤੋ ਇਹ ਵੀ ਆਪਾਂ ਭਰਾ ਤੋਂ ਪੁੱਛਦੇ ਆ ਕੀ ਮੁੱਲ ਕਰਨਗੇ।
ਦੇਖ ਸਕਦੇ ਹੋ ਦੋਸਤੋ, ਪਤਲੀ ਚਮੜੀ ਆ, ਸੋਹਣਾ ਦੁੱਧ ਪਿਆ ਜੂਗੀ ਦੋਸਤੋ। ਮਗਰ ਬੱਚਾ ਦੋਸਤੋ ਕੱਟਾ, ਪੂਛ ਦੇ ਵਿੱਚ ਦੋਸਤੋ ਥੋੜੇ ਜਿਹੇ ਵਾਲ ਚਿੱਟੇ ਆ, ਕੱਦ ਕਾਠ ਚੰਗਾ। ਭਰਾ, ਇਹਦਾ ਕੀ ਰੇਟ ਰੱਖਿਆ?
ਇਹਦਾ 1.15 ਜੀ।
1 15।
15। ਹਾਂਜੀ ਹਾਂਜੀ।
ਮਾਨਤਾਨ ਬਾਈ?
ਮਾਨ ਤਾਂ ਜ਼ਰੂਰ ਕਰਾਂਗੇ ਜੀ।
ਠੀਕ ਆ। ਲਓ ਵੀ ਸੱਜਣੋ, ਮਾਨਤਾਨ ਬਾਈਆਂ ਦਾ ਜ਼ਰੂਰ ਕਰ ਦਿਆਂਗੇ। ਜਿਹੜੇ ਵੀਰ ਦੇ ਪਸੰਦ ਹੋਈ, ਨੰਬਰ ਸਕਰੀਨ ਤੇ ਚੱਲੂਗਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਥੋੜਾ ਬਹੁਤਾ ਦੋਸਤੋ ਮਾਨਤਾਨ ਤੁਹਾਨੂੰ ਇੱਥੇ ਪਤਾ ਹੀ ਆ ਵੀ ਆਇਆਂ ਦਾ ਹੋ ਹੀ ਜਾਂਦਾ ਹੁੰਦਾ। ਜਿੰਨੇ ਹੀ ਦੋਸਤੋ ਤੁਹਾਨੂੰ ਜਚੇ ਤਾਂ ਬਾਈ ਨਾਲ ਗੱਲਬਾਤ ਕਰ ਲਿਓ ਜੀ। 2 ਨੰਬਰ ਤੇ ਬਾਈ ਇਹ ਝੋਟੀ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਈ ਹੈ ਜੀ।
ਇਹ ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹ ਅੱਜ ਤੜਕੇ ਹੀ ਸੂਈ ਹੈ ਜੀ।
ਸੁਬਾਹ ਸੂਈ ਆ, ਜੇਰ ਜੂਰ ਪੈ ਗਈ।
ਹਾਂਜੀ, ਜੇਰ ਜੂ ਰੋਕ ਕੇ ਪੈ ਗਈ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਇਹਦੇ ਮਗਰ ਬੱਚਾ ਕੀ ਹੈ ਬਾਈ?
ਇਹਦੇ ਮਗਰ ਵੀ ਕੱਟਾ ਜੀ ਉਹ ਬੇਟਾ।
ਠੀਕ ਆ। ਕਿੰਨਾ ਕੁ ਦੁੱਧ ਪਾ ਦੂਗੀ ਬਾਈ ਇਹ?
ਇਹ ਵੀ ਪਾ ਦੇਗੀ ਜੀ 14 ਕਿਲੋ ਦੁੱਧ।
14 ਕਿਲੋ ਦੁੱਧ ਇਹ ਪਾ ਦੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੱਜਣੋ, ਇਹ ਵੀ ਸੋਹਣੇ ਕੱਦ ਕਾਠ ਵਾਲੀ ਆ, ਦੇਖ ਸਕਦੇ ਆ, ਰਾਜੀ ਪਲੀ ਆ ਦੋਸਤੋ, ਸੁਬਾਹ ਦੀ ਸੂਈ ਆ, ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਆ। ਬਾਈ ਬੋਲਾ ਕੱਢਿਆ ਹੋਣਾ, ਕਿੰਨਾ ਕੱਢਿਆ?
ਹਾਂਜੀ, ਬੌਲਾ ਆਪਾਂ 3 3.5 ਕਿਲੋ ਕੱਢਿਆ ਸੀ ਤੇ ਬਾਕੀ ਬੱਚੇ ਨੂੰ ਚੁੰਘਾਇਆ ਸੀ ਆਪਾਂ।
ਬੱਚੇ ਨੂੰ ਵੀ ਚੰਗਾ। ਠੀਕ ਆ।
ਤੇ ਬੌਲਾ ਤਾਂ ਹੈਗਾ ਇਹਦੇ ਤੇ 10 ਕਿਲੋ ਬੌਲਾ ਹੈਗਾ ਜੀ।
ਲਓ ਠੀਕ ਆ। ਲਓ ਵੀ ਸੱਜਣੋ, ਕੁੰਡਾ ਸਿੰਗ ਆ ਦੋਸਤੋ, ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ।
ਹਾਂਜੀ।
ਤੇ ਹਵਾਨਾ ਦੋਸਤੋ ਇਹਦਾ ਵੀ ਸਾਫ ਸੁਥਰਾ ਸੋਹਣਾ ਹਵਾਨਾ ਦੋਸਤੋ। ਥੋੜੀਆਂ ਜਿਹੀਆਂ ਭਲਾਂ ਤਾਜ਼ਾ ਸੂਏ ਪਸ਼ੂ ਚ ਦੋਸਤੋ ਹੁੰਦੀਆਂ ਹੀ ਆ, ਕਈ ਵਾਰੀ ਗੱਭਣ ਪਸ਼ੂ ਦੇ ਵੀ ਆਮ ਹੀ ਆ ਜਾਂਦੀਆਂ। ਵੇਖ ਸਕਦੇ ਆ, ਥੋੜਾ ਜਿਹਾ ਦੋਸਤੋ ਕੈਮਰੇ ਤੋਂ ਘਬਰਾਉਂਦੀ ਆ। ਦੋਸਤੋ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ ਨੇੜਿਓਂ ਵੀ, ਬਾਕੀ ਹਵਾਨਾ ਤੁਹਾਨੂੰ ਦੋਵੇਂ ਪਾਸਿਆਂ ਤੋਂ ਵਿਖਾ ਦਿਆਂਗੇ। ਸਾਫ ਸੁਥਰਾ ਹਵਾਨਾ ਦੋਸਤੋ, ਸੇਮ ਸਾਈਜ਼ ਦੇ ਵਿੱਚ ਚਾਰੇ ਥਣ ਆ ਦੋਸਤੋ, ਉੱਪਰ ਤੋਂ ਲੈ ਕੇ ਦੋਸਤੋ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਤੇ ਪਤਲੀ ਚਮੜੀ ਦੇ ਵਿੱਚ ਇਹ ਆ ਦੋਸਤੋ। ਧੁੰਨੀ ਤਾਈਂ ਦੋਸਤੋ ਹਵਾਨਾ ਲੱਗਿਆ ਹੋਇਆ ਇਹਦਾ। 14-15 ਲੀਟਰ ਦੋਸਤੋ ਆਰਾਮ ਨਾਲ ਇਹਨੇ ਦੁੱਧ ਪਾ ਦੇਣਾ। ਬਾਕੀ ਦੋਸਤੋ ਕੋਈ ਪਸ਼ੂ ਲੈਣਾ ਹੋਵੇ ਸੂਇਆ ਸਵਾਇਆ, ਦੋ ਟਾਈਮ ਚੋ ਚਾਰ ਟਾਈਮ ਤੋਂ ਤਸੱਲੀ ਤੁਸੀਂ ਕਰਨੀ ਆ। ਥਣ ਦੋਸਤੋ ਸੋਹਣਾ ਲੱਗਿਆ ਮੁੱਠੀ ਚਵਾਈ ਵਾਲਾ, ਦੇਖ ਸਕਦੇ ਆ ਦੋਸਤੋ, ਸਾਫ ਸੁਥਰਾ ਥਣ ਆ। ਚਾਰੇ ਥਣ ਦੋਸਤੋ ਸੇਮ ਸਾਈਜ਼ ਦੇ ਵਿੱਚ ਆ ਤੇ ਧੁੰਨੀ ਤਾਈਂ ਦੋਸਤੋ ਹਵਾਨਾ ਲੱਗਿਆ ਹੋਇਆ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਜੱਜਮੈਂਟ ਆ ਜਿਹੜੀ ਹਵਾਨੇ ਦੀ ਕਰਵਾ ਦਿੰਦੇ ਸੱਜਣੋ। ਥੋੜਾ ਜਿਹਾ ਕੈਮਰੇ ਤੋਂ ਘਬਰਾਉਂਦੀ ਆ, ਬਾਕੀ ਦੋਸਤੋ ਵੈਸੇ ਸੀਲ ਠੰਡੀ ਆ, ਕੋਈ ਏਡੀ ਅਚਾਲ ਨਹੀਂ ਗੱਲ। ਤੇ ਥਣਾਂ ਹਵਾਨੇ ਦੀ ਦੋਸਤੋ ਸਾਫ ਸੁਥਰੀ ਆ, ਚਾਰੇ ਥਣ ਦੋਸਤੋ ਸੇਮ ਸਾਈਜ਼ ਦੇ ਵਿੱਚ ਆ। ਤਸੱਲੀ ਤੁਸੀਂ ਕਰਨੀ ਹੈ ਦੋਸਤੋ ਇੱਥੇ ਆ ਕੇ। ਇਹ ਦੋਸਤੋ ਬੱਚਾ ਜਿਹੜਾ ਕੱਟਾ, ਸੁਬਾਹ ਦੀ ਸੂਈ ਹੋਈ ਥੱਲੇ। ਤੇ ਬਾਈ ਇਹਦਾ ਰੇਟ ਕੀ ਕਰਾਂਗੇ?
ਇਹਦਾ 90,000 ਰੁਪਈਆ ਜੀ।
ਇਹਦਾ 90,000।
ਹਾਂਜੀ, ਮਾਨ ਤਾਂ ਜ਼ਰੂਰ ਕਰਾਂਗੇ ਜੀ।
ਇਹ ਚੋਂ ਹੀ ਮਾਨਤਾਨ ਹੋ ਜੂ। ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਣਾ। ਦੂਜੀ ਮੱਝ ਦਾ ਵੀ ਦੋਸਤੋ ਬੱਚਾ ਵਿਖਾ ਦਿੰਨੇ ਆ। ਉਹਦਾ ਕਿਹੜਾ ਬਈ ਬੱਚਾ?
ਉਹਦਾ ਆਇਆ ਜੀ।
ਆ ਬੈਠਾ ਜਿਹੜਾ।
ਉੱਠ।
ਇਹ ਕਿੰਨੇ ਦਿਨਾਂ ਦਾ ਦੱਸਿਆ?
ਇਹ 5 ਦਿਨਾਂ ਦਾ ਸੂਆ।
5 ਦਿਨਾਂ ਦਾ। ਲਓ ਵੀ ਸੱਜਣੋ, ਇਹ 5 ਦਿਨਾਂ ਦਾ ਬੱਚਾ, ਅੰਦਾਜ਼ਾ ਤੁਸੀਂ ਲਾ ਲੈਣਾ। ਸੋਹਣੀਆਂ ਦੋਸਤੋ ਮੱਝਾਂ, ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਣ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ, ਤਾਂ ਕਿ ਹੋਰ ਕਿਸੇ ਭਰਾ ਦਾ ਵੀ ਦੋਸਤੋ ਫਾਇਦਾ ਹੋ ਸਕੇ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।